आप देख ਰਹੇ ਹੋ Daily Public Live।
ਰਾਸ਼ਟਰੀ ਵਾਲਮੀਕੀ ਧਰਮ ਸਮਾਜ ਰਾਵਾਧਸ ਇੱਕ ਮੀਟਿੰਗ ਘੱਟ ਗਿਣਤੀ ਸੈੱਲ ਦੇ ਜ਼ਿਲ੍ਹਾ ਪ੍ਰਧਾਨ ਸੁਨੀਲ ਕੁਮਾਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਅਤੇ ਪੰਜਾਬ ਜਨਰਲ ਸਕੱਤਰ ਕਮਲ ਗਿੱਲ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਸਰਵ ਸਹਿਮਤੀ ਨਾਲ ਗੌਰਵ ਨੂੰ ਦਿਹਾਤੀ ਮੰਡਲ ਪ੍ਰਧਾਨ ਨਿਯੁਕਤ ਕੀਤਾ ਗਿਆ ਅਤੇ ਉਸ ਨੂੰ ਆਪਣੀ ਕਮੇਟੀ ਬਣਾਉਣ ਦੇ ਅਧਿਕਾਰ ਦਿੱਤੇ ਗਏ। ਇਸ ਮੌਕੇ ਤੇ ਪੰਜਾਬ ਪ੍ਰਧਾਨ ਅਮਿਤ ਰੰਧਾਵਾ ਨੇ ਕਿਹਾ ਕਿ ਉਹਨਾਂ ਦੇ ਸੰਗਠਨ ਦਾ ਮੁੱਖ ਉਦੇਸ਼ ਸਾਰੇ ਸਮਾਜ ਨੂੰ ਬਰਾਬਰ ਜੋੜਨਾ ਹੈ, ਜਿੱਥੇ ਕੋਈ ਕਿਸੇ ਨਾਲ ਧੱਕਾ ਨਾ ਕਰੇ, ਹਰ ਇੱਕ ਬੰਦੇ ਨੂੰ ਉਸ ਦਾ ਬਣਦਾ ਹੱਕ ਮਿਲ ਸਕੇ, ਅਧਿਕਾਰ ਮਿਲ ਸਕੇ। ਉਹਨਾਂ ਨੇ ਦੱਸਿਆ ਕਿ ਪੰਜਾਬ ਗੁਰੂਆਂ ਦੀ ਧਰਤੀ ਹੈ, ਜਿਨ੍ਹਾਂ ਨੇ ਹਮੇਸ਼ਾ ਹੱਕ ਸੱਚ ਦੀ ਲੜਾਈ ਲੜੀ ਹੈ ਅਤੇ ਮਜ਼ਲੂਮਾਂ ਦੇ ਨਾਲ ਹੋ ਰਹੇ ਧੱਕੇ ਨੂੰ ਰੋਕਿਆ ਹੈ ਤੇ ਉਹਨਾਂ ਦੇ ਹੱਕ ਦੁਆਏ ਹਨ। ਉਹਨਾਂ ਨੇ ਦੱਸਿਆ ਕਿ ਅਸੀਂ ਵੀ ਗੁਰੂਆਂ ਦੇ ਦੱਸੇ ਹੋਏ ਮਾਰਗ ਤੇ ਚੱਲਦੇ ਹੋਏ ਸਮਾਜ ਨੂੰ ਬਰਾਬਰ ਲਿਆਉਣਾ ਚਾਹੁੰਦੇ ਹਾਂ, ਜਿੱਥੇ ਕੋਈ ਕਿਸੇ ਨਾਲ ਧੱਕਾ ਨਾ ਕਰ ਸਕੇ, ਸਭ ਨੂੰ ਆਪਣਾ ਹੱਕ ਮਿਲ ਸਕੇ। ਉਹਨਾਂ ਦੱਸਿਆ ਕਿ ਇਸ ਵੇਲੇ ਪੰਜਾਬ ਵਿੱਚ ਨਸ਼ੇ ਦਾ ਹੜ੍ਹ ਚੱਲ ਰਿਹਾ ਹੈ, ਜਿਸ ਨੂੰ ਰੋਕਣ ਲਈ ਪੁਲਿਸ ਪ੍ਰਸ਼ਾਸਨ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਇਸ ਮੁਹਿੰਮ ਵਿੱਚ ਅਸੀਂ ਵੀ ਪੁਲਿਸ ਦੇ ਨਾਲ ਹਾਂ। ਅਸੀਂ ਵੀ ਪਿੰਡ-ਪਿੰਡ ਜਾ ਕੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਕੱਢ ਕੇ ਆਪਣੇ ਸੰਗਠਨ ਨਾਲ ਜੋੜ ਰਹੇ ਹਾਂ, ਤਾਂ ਜੋ ਉਹ ਦੇਸ਼ ਦਾ ਭਵਿੱਖ ਸਵਾਰ ਸਕਣ। ਉਹਨਾਂ ਦੱਸਿਆ ਕਿ ਨਸ਼ਾ ਇੱਕ ਕੋਹੜ ਦੇ ਰੂਪ ਵਿੱਚ ਪੰਜਾਬ ਨੂੰ ਚਿੰਬੜਿਆ ਹੋਇਆ ਹੈ, ਜਿਸ ਨੂੰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਸ ਨਸ਼ੇ ਰੂਪੀ ਕੋਹੜ ਨੂੰ ਜੜ੍ਹ ਤੋਂ ਖਤਮ ਕਰੀਏ ਤੇ ਇੱਕ ਹੱਸਦਾ ਵਸਦਾ ਪੰਜਾਬ ਬਣਾਈਏ। ਇਸ ਮੌਕੇ ਤੇ ਸਰਪੰਚ ਅਸ਼ਵਨੀ ਕੁਮਾਰ, ਮੀਤ ਪ੍ਰਧਾਨ ਅਰਜਨ ਕੁਮਾਰ, ਜਸਪਾਲ ਸੋਨੂ, ਅਨੂ ਕੁਮਾਰ, ਰੋਹਿਤ ਚੀਤੇ, ਬੋਨੀ ਚੌਧਰੀ, ਸੂਰਜ ਕੁਮਾਰ, ਅਜੇ ਕੁਮਾਰ, ਟੀਨੂ ਚੰਦੇਲ ਆਦਿ ਹਾਜ਼ਰ ਸਨ।
ਹਾਂਜੀ ਸਰ, ਅੱਜ ਨਿਯੁਕਤੀ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਮੈਂ ਅਮਿਤ ਰੰਧਾਵਾ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਪੰਜਾਬ ਅਧਿਅਕਸ਼। ਸਭ ਤੋਂ ਪਹਿਲੇ ਤੇ ਮੈਂ ਗੌਰਵ ਜੀ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਜੀ ਆਇਆਂ ਨੂੰ ਆਖਦਾ ਹਾਂ ਕਿ ਨੌਜਵਾਨ ਪੀੜ੍ਹੀ ਵਾਸਤੇ ਇਹ ਇੱਕ ਸਬਕ ਬਣ ਕੇ ਉੱਭਰਨ। ਮੇਰੀ ਅਭਿਲਾਸ਼ਾ, ਮਨੋਕਾਮਨਾ ਮੇਰੀ ਕਿ ਪਰਮਾਤਮਾ ਉਹਨਾਂ ਦੀ ਬੁੱਧੀ ਕਾਇਮ ਰੱਖੇ। ਔਰ ਗੱਲ ਕਰਦੇ ਹਾਂ ਕਿ ਪੰਜਾਬ ਦੇ ਹਾਲਾਤਾਂ ਦੇ ਬਾਰੇ। ਪੰਜਾਬ ਦੇ ਹਾਲਾਤ, ਪੰਜ ਦਰਿਆ ਦੀ ਧਰਤੀ ਸੀ, ਹੁਣ ਤੇ ਛੇਵਾਂ ਦਰਿਆ ਜਿਹੜਾ ਨਸ਼ੇ ਦਾ ਵਹਿ ਰਿਹਾ ਆ, ਇਹ ਬਹੁਤ ਹੀ ਗਲਤ ਹੋ ਰਿਹਾ ਆ। ਲੋਕਾਂ ਦੇ ਬੱਚੇ ਮਰ ਰਹੇ ਨੇ ਔਰ ਲੋਕਾਂ ਦੀਆਂ ਨਹੀਂ, ਸਾਡੀਆਂ ਹੀ ਮਾਵਾਂ ਦੀ ਗੋਦਾਂ ਉਜੜੇ ਕਰਦੀਆਂ ਨੇ। ਉਸ ਨੂੰ ਰੋਕਣ ਵਾਸਤੇ ਅਸੀਂ ਰਾਸ਼ਟਰੀ ਵਾਲਮੀਕੀ ਧਰਮ ਸਮਾਜ ਅੱਗੇ ਹੋਇਆ ਆ। ਆਪਾਂ ਨਸ਼ਾ ਰੋਕਣ ਦੇ ਵਿੱਚ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਮੀਟਿੰਗ ਕਰ ਰਹੇ ਹਾਂ। ਹਰ ਵਰਗ ਦੇ ਲੋਕਾਂ ਦੇ ਨਾਲ ਅਸੀਂ ਮਿਲ ਜੁਲ ਕੇ ਕੰਮ ਕਰਾਂਗੇ ਔਰ ਪ੍ਰਸ਼ਾਸਨ ਦੇ ਰਾਹੀਂ ਅਸੀਂ ਇਹ ਨਸ਼ਾ ਰੂਪੀ ਕੋਹੜ ਨੂੰ ਆਪਣੇ ਸ਼ਹਿਰ ਚੋਂ, ਆਪਣੇ ਪੰਜਾਬ ਚੋਂ ਖਤਮ ਕਰਨ ਦਾ ਪੂਰਾ ਪੂਰਾ ਪ੍ਰਯਾਸ ਕਰਾਂਗੇ। ਗੌਰਵ ਜੀ ਤੋਂ ਅਪੀਲ ਕਰਦਾ ਹਾਂ ਕਿ ਜਿੱਥੇ ਵੀ ਅਨਿਆਏ, ਅਤਿਆਚਾਰ, ਧੱਕਾ, ਹੁੰਦਾ ਆ, ਇਹ ਜ਼ਰੂਰ ਆਵਾਜ਼ ਚੁੱਕਣਗੇ ਔਰ ਗੁੰਗੀ ਬਹਿਰੀ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਗੇ। ਜੈ ਭਾਰਤ, ਜੈ ਸੰਵਿਧਾਨ।
ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਦਾ ਇੱਥੇ ਜੀ ਆਇਆਂ ਨੂੰ ਕਰਦਾ ਆਪਣੀ ਪੰਚਾਇਤ ਵੱਲੋਂ, ਆਪਣੇ ਪਿੰਡ ਵਾਸੀਆਂ ਵੱਲੋਂ। ਖਾਸ ਤੌਰ 'ਤੇ ਮੈਂ ਆਪਣੇ ਛੋਟੇ ਭਰਾ ਗੌਰਵ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਜਿਹੜੇ ਜ਼ਿਲ੍ਹਾ ਪ੍ਰਧਾਨ ਬਣਾਏ ਗਏ ਰਾਵਾਦਾਸ ਕਮੇਟੀ ਵੱਲੋਂ। ਤੇ ਜਿਹੜਾ ਇਹਨਾਂ ਦਾ ਮੋਟਿਵ ਹੈਗਾ ਵੀ ਆਪਣੇ ਨਸ਼ਿਆਂ ਦੇ ਖਿਲਾਫ, ਵੀ ਮੈਂ ਪਹਿਲਾਂ ਵੀ ਕਿਹਾ, ਇਹੀ ਗੱਲ ਕਰ ਰਿਹਾ ਵੀ ਸਾਨੂੰ ਜਿਹੜਾ ਯੂਥ ਨੂੰ, ਸਾਨੂੰ ਸਾਰਿਆਂ ਨੂੰ ਮੋਢੇ ਨਾਲ ਮੋਢਾ ਲਾ ਕੇ ਆਪਣਾ ਕੰਮ ਕਰਨਾ ਜਾਂ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਆਪਣੇ ਤੌਰ 'ਤੇ, ਵੀ ਜੇ ਅਸੀਂ ਆਪਣੇ ਘਰ ਨੂੰ ਬਚਾਉਣਾ ਤਾਂ ਆਪਣੇ ਮੁਹੱਲੇ ਨੂੰ ਵੀ ਬਚਾਉਣਾ ਪੈਣਾ ਉਸ ਤੋਂ ਪਹਿਲਾਂ, ਤੇ ਮੁਹੱਲੇ ਨੂੰ ਬਚਾਉਣਾ ਤਾਂ ਉਸ ਤੋਂ ਪਹਿਲਾਂ ਸਾਨੂੰ ਪਿੰਡ ਬਚਾਉਣੇ ਪੈਣਾ। ਇਸੇ ਤਰ੍ਹਾਂ ਹੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਸਰੇ ਨੂੰ, ਨੌਜਵਾਨ ਸਾਰੇ ਇੱਕ ਦੂਸਰੇ ਦਾ ਸਾਥ ਦੇਈਏ ਨਸ਼ੇ ਦੇ ਖਿਲਾਫ। ਅਸੀਂ ਪੰਜਾਬ ਸਰਕਾਰ ਦਾ ਵੀ ਜਿਹੜਾ ਹੈ ਤੇ ਪ੍ਰਸ਼ਾਸਨ ਦਾ ਵੀ ਅਸੀਂ ਪੂਰਾ ਪੂਰਾ ਸਹਿਯੋਗ ਦਿੰਦੇ ਹਾਂ। ਤੇ ਆਪਣਾ ਸਾਰਿਆਂ ਨੂੰ ਅਪੀਲ ਕਰਦਾ ਮੈਂ ਆਪਣੇ ਛੋਟੇ ਭਰਾਵਾਂ ਨੂੰ, ਆਪਣੇ ਯੂਥ ਨੂੰ ਵੀ ਸਾਰੇ ਇੱਕ ਦੂਸਰੇ ਦਾ ਸਾਥ ਦੇਣ। ਜੇਕਰ ਸਾਨੂੰ ਕਿਸੇ ਨੂੰ ਲੱਭਦਾ ਕੋਈ ਆਪਣਾ ਛੋਟਾ ਭਰਾ ਕੋਈ ਨਸ਼ੇ ਦੀ ਲਤ ਲੱਗ ਚੁੱਕੀ ਆ, ਉਹਨਾਂ ਨੂੰ ਛੁਡਾਉਣ ਦੇ ਵਿੱਚ ਜਾਂ ਕੋਈ ਵੇਚਦਾ ਇੱਥੇ ਸਾਡੇ, ਤੇ ਇੱਕ ਦੂਸਰੇ ਨੂੰ ਹੈਲਪ ਕਰੀਏ, ਇੱਕ ਦੂਸਰੇ ਨੂੰ ਇਤਲਾਹ ਦਈਏ ਅਸੀਂ, ਤੇ ਅਸੀਂ ਅੱਗੇ ਇਤਲਾਹ ਦਈਏ ਪ੍ਰਸ਼ਾਸਨ ਨੂੰ ਕਿ ਉਹਦੇ 'ਤੇ ਕਾਰਵਾਈ ਸਖਤ ਤੋਂ ਸਖਤ ਹੋਵੇ। ਜੈ ਸੰਵਿਧਾਨ ਸਾਹਿਬ, ਜੈ ਭਾਰਤ।
ਗੌਰਵ ਹੈ ਜੀ, ਮੈਂ ਪਿੰਡ ਪਧਰਾਲੀ ਦਾ ਰਹਿਣ ਵਾਲਾ। ਮੈਨੂੰ ਭਾਜੀ ਉਹਨਾਂ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਇਹ ਆਪਣੇ ਅਮਿਤ ਭਾਜੀ ਉਹਨਾਂ ਨੇ, ਉਹਨੂੰ ਮੈਂ ਬੜੀ ਜ਼ਿੰਮੇਵਾਰੀ ਨਾਲ ਨਿਭਾਵਾਂਗਾ। ਤੇ ਜਿੱਥੇ ਸਾਨੂੰ ਇਹ ਚੀਜ਼ ਲੱਗੇਗੀ ਗਲਤ ਹੋਣ ਦੀ ਹੈ ਨਸ਼ੇ ਦੇ ਖਿਲਾਫ ਜਾਂ ਕਿਸੇ ਨਾਲ ਧੱਕਾ ਹੋਣ ਦਿਆ, ਉਹ ਅਸੀਂ ਆਵਾਜ਼ ਚੁੱਕਾਂਗੇ। ਤੇ ਅਸੀਂ ਚੁੱਪ ਨਹੀਂ ਬੈਠਾਂਗੇ ਕਿ ਅਸੀਂ ਇਹ ਸੋਚੀਏ ਨਹੀਂ ਬੈਠਾਂਗੇ ਕਿ ਅਸੀਂ ਕਿਹੜਾ ਨਸ਼ਾ ਕਰਦੇ ਹਾਂ। ਜੇ ਬਾਰਡਰੋਂ ਪਾਰ ਸਾਡੇ ਪਿੰਡ ਤੱਕ ਨਸ਼ਾ ਪੁੱਜ ਸਕਦਾ, ਸਾਡੇ ਘਰਾਂ ਤੱਕ ਆਉਂਦੇ ਉਹਨੂੰ ਟਾਈਮ ਨਹੀਂ ਲੱਗਣਾ। ਤੇ ਅਸੀਂ ਤਨ ਮਨ ਤੋਂ ਪੂਰੀ ਜ਼ਿੰਮੇਵਾਰੀ ਨਿਭਾਵਾਂਗੇ ਕਿ ਅਸੀਂ ਇਹ ਚੀਜ਼ ਨੂੰ ਬੰਦ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
ਮੈਂ ਰਾਵਾਦਾਸ ਦਾਸ ਤੋਂ ਜਨਰਲ ਸੈਕਟਰੀ ਪੰਜਾਬ। ਮੈਂ ਇਸ ਮੁੰਡੇ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਵੀ ਚਲੋ ਇਹ ਨਸ਼ੇ ਦੇ ਖਿਲਾਫ ਕਾਰਵਾਈ ਕਰਨਗੇ, ਨਸ਼ਾ ਰੋਕਣਗੇ। ਜੈ ਭਾਰਤ, ਜੈ ਹਿੰਦ।
ਮੈਂ ਅਰਜੁਨ ਕੁਮਾਰ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਤੋਂ ਵਾਈਸ ਪ੍ਰਧਾਨ ਪੰਜਾਬ। ਅੱਜ ਅਸੀਂ ਪਿੰਡ ਪੰਦਰਾਲੀ ਦੇ ਵਿੱਚ ਆਪਣੇ ਵੀਰ ਭਰਾ ਨੂੰ, ਗੌਰਵ ਨੂੰ ਆਪਣੇ ਨਾਲ ਆਪਣੀ ਟੀਮ ਨਾਲ ਜੋੜਿਆ ਹੈਗਾ ਔਰ ਅਸੀਂ ਇਹਨਾਂ ਤੋਂ ਬਿਲਕੁਲ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਇਹ ਜਿਹੜਾ ਨਸ਼ੇ ਦਾ ਕੋਹੜ ਹੈ ਜਿਹੜਾ, ਇਹਨੂੰ ਖਤਮ ਕਰਨ ਦੇ ਵਿੱਚ ਸਾਡਾ ਸਾਥ ਦੇਣਗੇ। ਅਸੀਂ ਇਹਨਾਂ ਤੋਂ ਆਸ ਕਰਦੇ ਹਾਂ ਕਿ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਜੈ ਹਿੰਦ, ਜੈ ਭਾਰਤ।
ਮੈਂ ਸੁਨੀਲ ਕੁਮਾਰ, ਡਿਸਟ੍ਰਿਕਟ ਆਫ ਪ੍ਰੈਜ਼ੀਡੈਂਟ ਰਾਵਾਦਾਸ ਟੀਮ। ਮੈਂ ਇਹਦਾ ਧੰਨਵਾਦ ਕਰਦਾ ਕਿ ਅੱਜ ਸਾਨੂੰ ਪਧਰਾਲੀ ਪਿੰਡ 'ਚ ਆਉਣ ਦਾ ਮੌਕਾ ਦਿੱਤਾ ਔਰ ਮੈਂ ਮੁਬਾਰਕਬਾਦ ਦਿੰਦਾ ਆਪਣੇ ਦੋਸਤ ਗੌਰਵ ਕੁਮਾਰ ਨੂੰ, ਜੇ ਨਸ਼ਾ ਵਿਰੁੱਧ ਖੜਾ ਹੋਇਆ, ਅਸੀਂ ਇਹਦੇ ਨਾਲ ਮੋਢਾ ਲਾ ਕੇ ਮੋਢਾ ਲਾ ਕੇ ਖੜੋਵਾਂਗੇ। ਜੈ ਹਿੰਦ, ਜੈ ਭਾਰਤ, ਜੈ ਸੰਵਿਧਾਨ।